ਫਿਲਾਸਫੀ ਰੋਡ ਰਾਮਗੜ ਬਾਈਪਾਸ ਤੇ ਕੁਕਾ ট্রেਡਰ ਨਾਮ ਦੀ ਦੁਕਾਨ ਤੇ ਬੀਤੀ ਰਾਤ ਚੋਰਾਂ ਨੇ ਦੁਕਾਨ ਦਾ ਸ਼ਟਰ ਤੋੜ ਕੇ ਲੱਖਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ ਦੁਕਾਨ ਦੇ ਮਾਲਕ ਹਰਜੀਤ ਸਿੰਘ ਨੇ ਦੱਸਿਆ ਕਿ ਅੱਜ ਤੜਕੇ ਤਕਰੀਬਨ 2 ਵਜੇ ਦੇ ਕਰੀਬ ਇੱਕ ਕਾਲੇ ਰੰਗ ਦੀ ਸਕੋਰਪੀਓ ਵਿੱਚ ਚੋਰ ਉਹਨਾਂ ਦੀ ਦੁਕਾਨ ਤੇ ਆਏ ਚੋਰਾ ਨੇ ਪਹਿਲਾ ਸ਼ਟਰ ਤੋੜਿਆ ਫਿਰ ਦੁਕਾਨ ਅੰਦਰ ਦਾਖਲ ਹੋਏ ਤੇ ਉਹਨਾਂ ਦੇ 2 ਲੱਖ ਦੇ ਬੈਟਰੀ ਅਤੇ 50 ਹਜ਼ਾਰ ਦੇ ਇਨਵਰਟਰ ਅਤੇ 20 ਹਜ਼ਾਰ ਰੁਪਏ ਕੈਸ਼ ਅਤੇ ਜਾਂਦੇ ਸਮੇਂ ਦੁਕਾਨ 'ਚ ਲੱਗੇ ਕੈਮਰੇ ਅਤੇ ਡੀਵੀਆਰ ਵੀ ਨਾਲ ਲੈ ਗਏ ਜਿਸ ਸਬੰਧੀ ਉਹਨਾਂ ਨੇ ਥਾਣਾ ਫਲੋਰ ਵਿਖੇ ਇਤਲਾਹ ਦਿੱਤੀ ਥਾਣਾ ਫਲੋਰ ਦੀ ਪੁਲਿਸ ਨੇ ਘਟਨਾ ਸਥਲ ਤੇ ਆ ਕੇ ਮੌਕਾ ਦੇਖਿਆ ਦੁਕਾਨ ਮਾਲਿਕ ਨੇ ਪੁਲਿਸ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਕਿ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇ ਅਤੇ ਉਹਨਾਂ ਦਾ ਸਮਾਨ ਵਾਪਸ ਕਰਵਾਇਆ ਜਾਵੇ ਇਹ ਚੋਰੀ ਦੀ ਸਾਰੀ ਕਟਨਾ ਦੁਕਾਨ ਦੇ ਆਸ-ਪਾਸੇ ਲੱਗੇ ਸੀਸੀਟੀਵੀ ਕੈਮਰਾ ਵਿੱਚ ਕੈਦ ਹੋ ਗਈ ਫਲੋਰ ਤੋਂ ਪ੍ਰਾਪਾਲ ਦੀ ਖਾਸ ਰਿਪੋਰਟ ਮੇਰਾ ਨਾਮ ਹਰਦੀਪ ਸਿੰਘ ਹੈ ਜੀ ਇਹ ਕਿਹੜੀ ਦੁਕਾਨ ਤੇ ਚੋਰੀ ਹੋਈ ਆ ਇਹ ਕਿਹੜੀ ਜਗ੍ਹਾ ਤੇ ਹੈਗੀ ਆ ਔਰ ਜਿਹੜੇ ਨਾਮ ਤੇ ਹੈਗੀ ਕਿੰਨਾ ਤਰ੍ਹਾਂ ਦਾ ਕੰਮ ਆ ਰਿਹਾ ਦਾ ਇਹ ਰਾਮਗੜ੍ਹ ਬਾਈਬਾਸ ਫਲੋਰ ਕੁੱਕੜ ਟ੍ਰੇਡਰ ਨਾ ਦੇ ਦੁਕਾਨੇ ਮੇਰੀ ਜੀ ਮੇਰਾ ਫ੍ਰਿਜ ਜੀਸੀ ਔਰ ਆਟੋ ਇਲੈਕਟ੍ਰੀਕਲ ਬੈਟਰੀ ਦਾ ਕੰਮ ਹੈ ਜੀ ਇਨਵਰਟਰ ਬੈਟਰੀ ਦਾ ਮੇਰੇ ਕਟੋ-ਕਟ ਵੀ ਮੇਰਾ 2 ਲੱਖ ਦਾ ਇਨਵਰਟਰ ਬੈਟਰੀਆਂ ਤੇ ਬਾਕੀ ਇਨਵਰਟਰ ਸਿਗੇ 50000 ਦੇ ਉਹ ਲੈ ਗਏ ਆ ਜੀ ਤੇ 20000 ਰੁਪਏ ਮੇਰਾ ਗੱਲੇ ਵਿੱਚ ਕੈਸ਼ ਪਿਆ ਸੀਗਾ ਉਹ ਲੈ ਗਏ ਨਾਲ ਠੀਕ ਆ ਇਹ ਸਰ ਕੋ ਤੁਹਾਡੇ ਕਿੰਨੀ ਚੀਜ਼ ਵੀ ਲੈਣਾ ਲੱਗਾ ਸੀ ਇਹ ਤੇ ਨਹੀਂ ਸੀਸੀਟੀਵੀ ਕੈਮਰਾ ਸਾਡੇ ਨਾਲ ਲੱਗੇ ਹੋਏ ਗਾਰਡੀਆਂ ਦੇ ਠੀਕ ਆ ਜੀ ਤੇ ਮੇਰਾ ਦਾ ਸਾਰਾ ਕੋ ਚੱਕੀ ਲੈ ਕੇ ਨਾਲ ਹੀ ਕੈਮਰੇ ਵੀ ਲੱਗੇ ਆ ਉਹ ਡੀਵੀਆਰ ਵਗੈਰਾ ਨਾਲ ਲੱਗੇ ਆ ਇਧਰੇ 8 ਗੋਣ ਦੇ ਕੈਮਰੇ ਲੱਗੇ ਹੋਰ ਆਇਆ ਉਹ 8 ਗੋਣ ਦੇ ਜਿਹੜੇ ਕੈਮਰੇ ਲੱਗੇ ਆ ਉਹਨਾਂ ਵਿੱਚ ਆ ਰਿਹਾ ਆ ਗੱਡੀ ਆ ਘਾਰੀ ਆ ਘਟਵਟ ਰਾਤ ਦੇ 2:30 ਵਜੇ ਅੱਧਾ ਪੌਣਾ ਘੰਟਾ ਲਾਇਆ ਉਹਨਾਂ ਨੇ ਪੌਣੇ ਘੰਟਾ ਚੋਰੀ ਕੀਤੀ ਇੱਥੇ ਉਹਨਾਂ ਨੇ ਤੇ ਤੇ ਪੁਲਿਸ ਕੰਪਲੀਟ ਕੀਤੀ ਤੇ ਪੁਲਿਸ ਕਲਮ ਕੰਪਲੀਟ ਕੀਤੀ ਆ ਜੀ ਹੁਣ ਆਏ ਸੀ ਥਾਣੇ ਤੋਂ ਸਾਰਾ ਦੇਖ ਕੇ ਗਏ ਆ ਮੌਕਾ ਦੇਖ ਕੇ ਗਏ ਆ ਜੀ ਹਾਂ ਜੀ ਪ੍ਰਸ਼ਾਸਨ ਨੂੰ ਸਾਨੂੰ ਇਹੇ ਮੰਗੇ ਜੀ ਸਾਨੂੰ ਜਲਦ ਤੋਂ ਜਲਦ ਇਨਸਾਫ ਦਵਾਇਆ ਜਾਵੇ ਕਿਉਂਕਿ ਅਸੀਂ ਤਾਂ ਮਿਹਨਤ ਕਰਨ ਵਾਲੇ ਬੰਦੇ ਆ ਜੀ। ਦਹਾਨ ਹੋਰੀਕਰਤਕ ਮੈਂ ਗਰੀਬ ਆ ਸਾਡਾ ਤਾਂ ਲੱਖਾਂ ਦਾ ਨੁਕਸਾਨ ਹੋ ਗਿਆ। ਸਾਡਾ ਤਾਂ ਜ਼ਿੰਦਗੀ ਦਾ ਘਾਟਾ ਇੱਕ ਤਰ੍ਹਾਂ ਜ਼ਿੰਦਗੀ ਭਰ ਦਾ ਨੁਕਸਾਨ ਹੋ ਗਿਆ। ਕਿ ਸਾਨੂੰ ਨਿਆਂ ਦਿਵਾਇਆ ਜਾਵੇ ਜਲਦੋਂ ਜਲਦ ਜਿਹੜੇ ਚੋਰ ਆਏ ਫੜੇ ਜਾਣ ਤਾਂ ਕਿ ਹੋਰ ਵੀ ਲੋਕਾਂ ਦੇ ਚੋਰੀਆਂ ਹੁਣ ਬੰਦ ਹੋਣ। ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਮੇਰਾ ਜਾਂ ਦੁਕਾਨ ਦਾ ਸ਼ਟਰ ਪਟਿਆ ਸਬੜਾ ਨਾ ਪਟ ਗਏ ਜਿੰਦੇ ਨਹੀਂ ਥੋੜੇ ਸੜਕ ਤੇ ਚੱਲਦੇ ਜੀ ਰੋਡ ਦੇ ਸਾਹਬ ਆਪਾ ਚੱਲਦੇ ਰਹੀ ਜੀਟੀ ਰੋਡ ਤੇ ਹੋਇਆ ਜੀ ਕੰਮ ਇਹ ਠੀਕ ਆ ਤੇ ਇਥੇ ਅਸਲਸਤ ਗੱਲਾਂ ਤੇ ਹੋਰ ਹੁੰਦੇ ਵੀ ਰਹਾ ਦੋ ਮਤਲਬ ਨਹੀਂ ਦੁਕਾਨ ਤੇ ਹੁੰਦੇ ਆ ਜੀ ਦੁਕਾਨ ਤੇ ਹੁਣ ਜਿੱਦਾਂ ਸਾਡੇ ਹੋਟਲ ਵਾਲੇ ਗਵਾਂਡੀਆਂ ਦੇ ਹੋਟਲ ਵਾਲੇ ਸੀਗਾ ਉਹ ਮੁੰਡਾ ਸਿਕਿਉਰਿਟੀ ਗਾਰਡ ਆ ਉਹਨੇ ਜਦੋਂ ਦੇਖਿਆ ਤੇ ਉਹ ਬਾਹਰ ਆਇਆ ਪਰ ਉਦੋਂ ਇਹਨਾਂ ਨੇ ਆਪ ਗੱਡੀ 'ਚ ਬੈ ਕੇ ਇਸ਼ਾਰੇ ਲਾ ਦਿੱਤੇ ਵੀ ਇਸ ਬਲੇਖਾ ਪੌਂਡੇ ਵੀ ਗੱਡੀ ਉੱਦਾਂ ਖੜੀ ਆਏ ਤੇ ਉਹ ਫੇਰ ਰੌਂਡ ਕਰਕੇ ਉਹ ਫੇਰ ਅੰਦਰ ਚਲਾ ਗਿਆ ਉਸ ਤੋਂ ਬਾਅਦ ਇਹਨਾਂ ਨੇ ਸ਼ੁਕਰੀਆ ਦੇ ਨਹੀਂ ਸ਼ੱਕ ਤਾਂ ਇੱਕ ਦੋ ਬੰਦੇ ਤਾਂ ਹੈਗਾ ਮੈਨੂੰ ਹਜੇ ਕਿਉਂਕਿ ਉਹ ਇੱਕ ਦੋ ਦਿਨ ਪਹਿਲਾਂ ਮੈਨੂੰ ਲੱਗਦਾ ਵੀ ਉਹ ਰੇਕੀ ਕਰਕੇ ਗਏ ਆ ਉਹ ਹਾਂਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ